मायावती जैसी हो। साहब श्री कांशी राम जी अमर रहे, अमर रहे, अमर रहे। संविधान के सम्मान में बी एस पी मैदान में, संविधान के सम्मान में बी एस पी मैदान में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਜਾਤੀ ਪੀੜਤ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਜਾਤੀ ਪੀੜਤ ਕਾਰਵਾਈ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੀ ਪੂਰਨ ਕੁਮਾਰ ਸੀ, ਭਾਈ ਪੂਰਨ ਕੁਮਾਰ ਆਂਧਰਾ ਪ੍ਰਦੇਸ਼ ਦੇ ਔਰ ਹਰਿਆਣੇ 'ਚ ਉਹ ਜੌਬ ਕਰਦੇ ਸੀ। ਅੱਜ ਸੱਤ ਦਿਨ ਹੋ ਗਏ, ਉਹਨਾਂ ਨੇ ਜਿਹੜਾ ਸੁਸਾਈਡ ਕੀਤਾ, ਉਹਦੇ ਵਿੱਚ ਲਗਭਗ ਸੋਲਾਂ ਸਤਾਰਾਂ ਅਧਿਕਾਰੀਆਂ ਦੇ ਵੱਡਿਆਂ ਦੇ ਨਾਂ ਆ। ਸੱਤ ਤਾਂ ਉਹਨਾਂ ਦੇ ਜਿਹੜੇ ਮੈਡਮ ਆ, ਉਹ ਤਾਂ ਸੀਨੀਅਰ I I S ਅਧਿਕਾਰੀ ਆ ਇਸ ਪਰਿਵਾਰ ਦੇ। ਔਰ ਉਸ ਪਰਿਵਾਰ ਦੇ ਅੰਦਰ ਘੱਟੋ ਘੱਟ ਸੱਤ ਤੋਂ ਲੈ ਕੇ ਦਸ ਦੇ ਕਰੀਬ ਆਈ ਪੀ ਐਸ ਅਫਸਰ ਤੱਕ ਹੈ। ਇਹ ਮਤਲਬ ਆ ਸੱਤ ਦਿਨ ਬੀਤਣ ਦੇ ਬਾਵਜੂਦ ਵੀ ਕੋਈ ਅਰੈਸਟ ਨਹੀਂ ਪੈਂਦੀ, ਕੋਈ ਬੰਦਾ ਨਾਮਜ਼ਦ ਨਹੀਂ ਕੀਤਾ ਜਾਂਦਾ। ਜੇ I S I P S ਦਾ ਦੇ ਨਾਲ ਇਹ ਰਵੱਈਆ ਹੈ ਦੇਸ਼ ਦੀ ਬੀਜੇਪੀ ਸਰਕਾਰ ਦਾ, ਤਾਂ ਆਮ ਲੋਕਾਂ ਦੇ ਨਾਲ ਕੀ ਹੋਣਾ? ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਆਕਰੋਸ਼ ਹੈ ਕਿ ਯਾਰ ਜਿਨ੍ਹਾਂ ਨਾਲ ਜ਼ਿਆਦਤੀ ਹੋਈ ਹੈ, ਉਹਨਾਂ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਉਹਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੇ ਅੱਜ ਪੂਰੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਤੁਹਾਡੇ ਰਾਹੀਂ ਪੱਤਰ ਭੇਜਿਆ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜੇ ਅਧਿਕਾਰੀ ਆ, ਜਿਨ੍ਹਾਂ ਦੇ ਉਹਨਾਂ ਨੇ ਨਾਂ ਲਿਖੇ ਆ, ਉਹਨਾਂ ਨੂੰ ਤੁਰੰਤ ਜਿਹੜਾ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਇੱਦਾਂ ਦੀ ਜਿਹੜੀ ਆ ਜਾਤੀਵਾਦੀ ਮਾਨਸਿਕਤਾ ਨਾ ਹੋਵੇ। ਉਹ ਕਿਸੇ ਦੇ ਨਾਲ ਵੀ ਹੋ ਸਕਦੀ ਆ। ਸਾਨੂੰ I S ਨੂੰ ਵੀ, ਆਈ ਪੀ ਐਸ ਨੂੰ ਵੀ, ਪੀ ਸੀ ਐਸ ਨੂੰ ਵੀ, ਜਿੰਨੇ ਮੁਲਾਜ਼ਮ ਆ, ਜਿੰਨੇ ਆਮ ਲੋਕ ਆ, ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼, ਕੱਲ੍ਹ ਨੂੰ ਕਿਸੇ ਨਾਲ ਵੀ ਵਧੀਆ ਹੋ ਸਕਦੀ, ਫਿਰ ਆਪਾਂ ਲੜਾਈ ਲੜਾਂਗੇ। ਇਸ ਕਰਕੇ ਬੇਨਤੀ ਆ ਕਿ ਇਹ ਤੁਹਾਡੇ ਰਾਹੀਂ ਜਿਹੜਾ ਰਾਸ਼ਟਰਪਤੀ ਨੂੰ ਮੰਗ ਪੱਤਰ ਰਿਸੀਵ ਕਰੋ। ਔਰ ਦੇਖੋ, Chief Justice of India B R Gavai, ਮਤਲਬ ਜੇ ਚੀਫ ਜਸਟਿਸ ਆਫ ਇੰਡੀਆ, ਜਿੱਥੇ ਸਾਨੂੰ ਕੋਰਟਾਂ ਤੇ ਇਨਸਾਫ ਆ, ਜੇ ਉਹਦੇ ਕੋਈ ਇੱਦਾਂ ਜੁੱਤੀ ਮਾਰਦਾ ਤਾਂ ਆਮ ਲੋਕ ਕਿਆ, ਤੁਸੀਂ ਅਸੀਂ ਕਿਆ ਚੀਜ਼ ਹੈ? ਮਤਲਬ ਜਿਹੜਾ ਬੰਦਾ ਇੱਦਾਂ ਦਾ ਕਰਦਾ, ਕੋਈ ਹੋਵੇ, ਕੋਈ ਵੀ ਹੋਵੇ, ਕਿਸੇ ਵੀ ਧਰਮ ਜਾਤ ਦਾ ਹੋਵੇ, ਉਹਦੇ ਖਿਲਾਫ ਸਾਨੂੰ ਕਾਰਵਾਈ ਕਰਨੀ ਹੈ, ਤਾਂ ਹੀ ਲੋਕਤੰਤਰ ਬਚੇਗਾ।
ਠੀਕ ਹੈ ਜੀ, thank you. ਅੱਜ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਲ੍ਹਾ ਪੱਧਰੀ ਰੋਸ ਧਰਨੇ, ਮੰਗ ਪੱਤਰ ਮਾਨਯੋਗ ਰਾਸ਼ਟਰਪਤੀ ਜੀ ਨੂੰ ਡਿਪਟੀ ਕਮਿਸ਼ਨਰ ਰਾਹੀਂ ਦਿੱਤੇ ਗਏ ਕਿ ਬਾਈ ਪੂਰਨ ਸਿੰਘ, ਜਿਨ੍ਹਾਂ ਨੇ ਸੱਤ ਤਰੀਕ ਨੂੰ ਸੁਸਾਈਡ ਕਰਕੇ ਲਗਭਗ ਵੀਹ ਦੇ ਕਰੀਬ ਅਧਿਕਾਰੀਆਂ ਦੇ ਨਾਂ ਲਿਖੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਮੈਨੂੰ ਜਾਤੀਵਾਦੀ ਮਾਨਸਿਕਤਾ ਰਾਹੀਂ ਪਰੇਸ਼ਾਨ ਕਰ ਰਹੇ। ਔਰ ਤੁਸੀਂ ਦੇਖੋ, ਸੱਤ ਤਰੀਕ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਅਧਿਕਾਰੀ ਦੀ ਅਰੈਸਟ ਨਹੀਂ ਪਈ, ਕਿਸੇ ਵੀ ਅਧਿਕਾਰੀ ਨੂੰ ਫੜਿਆ ਨਹੀਂ ਗਿਆ। ਔਰ ਉਹ ਸੀਨੀਅਰ ਏਡੀਜੀਪੀ ਲੈਵਲ ਦਾ ਅਧਿਕਾਰੀ ਇਸ ਦੇਸ਼ ਦੇ ਅੰਦਰ ਜੇ ਸੇਫ ਨਹੀਂ, ਜਿਨ੍ਹਾਂ ਦੀ ਮੈਡਮ ਸੀਨੀਅਰ ਆਈਏਐਸ ਅਧਿਕਾਰੀ ਆ, ਚੌਵੀ ਸਾਲ ਦੀ ਜੌਬ ਆ, ਔਰ ਪਰਿਵਾਰ ਦੇ ਅੰਦਰ ਆਈਪੀਐਸ, ਆਈਏਐਸ, ਐਮਐਲਏ ਵੱਡੇ ਪੱਧਰ ਤੇ ਉਹਨਾਂ ਦੇ ਪਰਿਵਾਰ 'ਚ ਆ, ਉਹ ਪਰਿਵਾਰ ਪਿਛਲੇ ਸੱਤ ਦਿਨਾਂ ਤੋਂ ਇਨਸਾਫ ਦੀ ਗੁਹਾਰ ਕਰ ਰਿਹਾ। ਦੇਸ਼ ਦੀ ਬੀਜੇਪੀ ਸਰਕਾਰ, ਹਰਿਆਣੇ ਦੀ ਬੀਜੇਪੀ ਸਰਕਾਰ ਇਸ ਟਸ ਤੋਂ ਮਸ ਨਹੀਂ ਹੋ ਰਹੀ। ਨਾ ਕਿਸੇ ਦੀ ਹਜੇ ਤੱਕ ਅਰੈਸਟ ਪਈ, ਨਾ ਕਿਸੇ ਨੂੰ ਨਾਮਜ਼ਦ ਕੀਤਾ। ਔਰ ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਬਹੁਤ ਵੱਡਾ ਆਕਰੋਸ਼ ਹੈ ਵੀ ਜੇ ਏਡੀਜੀਪੀ ਲੈਵਲ ਦਾ ਅਧਿਕਾਰੀ ਸੇਫ ਨਹੀਂ, ਜੇ ਆਈਏਐਸ ਅਧਿਕਾਰੀ ਸੇਫ ਨਹੀਂ, ਜੇ ਦੇਸ਼ ਦੇ ਅੰਦਰ ਇੱਕ ਦਰਜੇ ਦਾ ਜਿਹੜਾ ਸ਼ਹਿਰੀ ਆ ਉਹ ਸੇਫ ਨਹੀਂ, ਤਾਂ ਆਮ ਲੋਕਾਂ ਦਾ ਕਿਆ ਹਾਲ ਹੋ ਸਕਦਾ? ਇਸ ਕਰਕੇ B R Gavai, Chief Justice of India, ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦੀ ਕੋਰਟ ਦੇ ਅੰਦਰ ਕਿਸੇ ਸ਼ਰਾਰਤੀ ਅਨਸਰ ਨੇ ਜੁੱਤੀ ਸਿੱਟੀ, ਜਿਹੜੀਆਂ ਕੋਰਟਾਂ ਤੇ ਸਾਨੂੰ ਵਿਸ਼ਵਾਸ ਹੈ ਵੀ ਸਾਨੂੰ ਇਨਸਾਫ ਦਿੰਦੀਆਂ, ਜੇ ਉਹਨਾਂ ਦੇ ਇਨਸਾਫ ਕਰਤਾ ਦੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ? ਦੇਸ਼ ਦੇ ਵਿੱਚ ਰਾਜਸਥਾਨ ਦੀ ਮਹਾਰਾਣੀ, ਉਹਨੂੰ ਮੰਦਰ 'ਚ ਵੜਨ ਤੋਂ ਬਾਹਰ ਸੁੱਟਿਆ ਗਿਆ। ਦੇਸ਼ ਦੇ ਵਿੱਚ ਅਜਿਹੇ ਅਧਿਕਾਰੀ, ਚਾਹੇ ਉਹ ਰਾਸ਼ਟਰਪਤੀ ਆ, ਉਹਨਾਂ ਦੇ ਨਾਲ ਜਾਤੀਵਾਦੀ ਵਿਤਕਰਾ ਹੁੰਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ? ਇਸ ਕਰਕੇ ਦੇਸ਼ ਜਿਹੜਾ ਧਰਮ ਨਿਰਪੱਖ ਦੇਸ਼ ਹੈ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਹੈ। ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ ਕਿ ਸਾਨੂੰ ਧਾਰਮਿਕ ਆਜ਼ਾਦੀ, ਪੋਲੀਟੀਕਲ ਆਜ਼ਾਦੀ, ਰਹਿਣ ਸਹਿਣ ਦੇ ਹੱਕ ਹਕੂਕ ਮਿਲਣੇ ਚਾਹੀਦੇ ਆ। ਜਿਹੜੀ ਵੀ ਉਹਦੀ ਵਾਇਲੇਸ਼ਨ ਕਰਦਾ, ਬਹੁਜਨ ਸਮਾਜ ਪਾਰਟੀ ਦੀ ਮੰਗ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਜਲਦੀ ਕਾਰਵਾਈ ਕੀਤੀ ਜਾਵੇ ਔਰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਅਧਿਕਾਰੀ ਦੋਸ਼ੀ ਆ, ਉਹਨਾਂ ਨੂੰ ਜਲਦੀ ਫੜਿਆ ਜਾਵੇ। ਠੀਕ ਹੈ, thank you.
Thank you.